ਮੈਨੂੰ ਕਹਿੰਦੀ ਕਣਕ ਦਾ ਗੱਟਾ ਲਿਆਉਣਾ, ਪਤਾ ਨਹੀਂ ਕਿੱਧਰ ਨਿਕਲ ਜਾਂਦੀ ਹੈ। ਆਹ ਹੁੰਦੀ ਹੈ।
ਨੀ ਚੱਕ ਲਈ ਸੁੱਖੀ ਗੱਟਾ ਕਣਕ ਦਾ?
ਕਿੱਥੋਂ ਚੱਕ ਲਈ ਕਣਕ ਦਾ? ਉੱਥੇ Maya ਬੈਠੀ ਗੱਟੇ ਦੇ ਉੱਤੇ।
ਨੀ ਜਾ ਵੱਡੀ, ਨੀ ਉਹ ਤਾਂ ਕਿਸੇ ਵੇਲੇ ਘਰੋਂ ਨਿਕਲਦੀ ਨਹੀਂ।
ਮੇਰੀ ਗੱਲ ਸੁਣੀ, ਆਪਾਂ ਬਿਹਾਇਆ ਤਾਂ ਅੱਡੋ ਅੱਡੀ ਚੱਕੀਆਂ ਤੇ ਹੈਗਾ ਕਿ ਇੱਕ ਚੱਕੀ ਤੇ ਜਾਈ ਗਏ ਸੀਗੇ?
ਨੀ ਪਿਆ ਤਾਂ ਅੱਡੋ ਅੱਡੀ ਐ, ਉਹਨਾਂ ਤਾਂ ਦੂਜੀ ਚੱਕੀ ਤੋਂ ਪਿਆ ਐ, ਆਪਾਂ ਦੂਜੀ ਤੋਂ ਪਿਆ ਐ। ਊਂ ਤੈਨੂੰ ਮੈਂ ਦੱਸਦੀ ਆ ਸੱਚੀ ਗੱਲ, ਗੱਟੇ ਤਾਂ ਆਪਣੇ ਘਰੇ ਤਿੰਨੀ ਆ ਗਏ, ਗੱਟਾ ਤਾਂ ਉਹਨਾਂ ਦਾ ਹੀ ਐ।
ਮੈਨੂੰ ਪਤਾ ਹੈਗਾ ਵੀ ਗੱਟੇ ਯਾਦ ਆ ਮੇਰੇ ਵੀ ਗੱਟੇ ਤਾਂ ਆਪਾਂ ਤਿੰਨ ਲੈ ਲਏ।
ਤੇਰੇ ਯਾਦ ਐ?
ਹੁਣ ਇਹ ਵੀ ਗੱਟਾ ਲੈ ਕੇ ਛੱਡਾਂਗੇ ਆਪਾਂ।
ਨੀ ਦੇਖ।
ਸਾਰੀਆਂ ਚੀਜ਼ਾਂ ਨਾਲ ਬਥੇਰੀਆਂ ਘਰੇ
ਨੀ ਆਂਹਦੀ ਤਾਂ ਮੈਂ ਵੀ ਆ ਵੀ ਜੇ ਆਪਣਾ ਤੀਰ ਤੁੱਕਾ ਚੱਲ ਜੇ ਤਾਂ ਆਪਾਂ ਗੱਟਾ ਲੈ ਲਈਏ, ਤੇ ਪਰ ਮੈਨੂੰ ਲੱਗਦਾ ਵੀ ਮੇਰਾ ਮਨ ਨਹੀਂ ਕਹਿੰਦਾ। ਆ ਮੁੰਡਾ ਜਿਹਾ ਟੱਕਰ ਗਿਆ ਮੈਨੂੰ, ਪਤਾ ਨਹੀਂ ਕਿੱਧਰੋਂ ਆਉਂਦਾ ਸੀ, ਉਹਨੂੰ ਮੈਂ ਆਖਿਆ, ਮੈਂ ਕਿਹਾ ਭਾਈ ਤੂੰ ਵੀ ਬੜੀਆਂ ਦੇ ਨਾਲ ਦਾ ਹੋਣਾ। ਕਹਿੰਦਾ ਸਾਡੇ ਗੱਟੇ ਲਿਖੇ ਪਏ ਆ, ਲਿਖੇ, ਕਹਿੰਦਾ ਕਾਪੀ ਤੇ।
ਅੱਛਾ, ਲਿਖੇ ਹੈਗੇ ਤੇਰੇ ਗੱਟੇ ਕਹਿੰਦੇ?
ਹਾਂ।
ਤੂੰ ਜਾਣ ਕੇ ਕਹਿੰਦੀ ਸੀ ਲੈਣਾ ਗੱਟਾ, ਰੌਲਾ ਪਾਉਣਾ ਸੀ।
ਐਂ ਤਾਂ ਮੈਂ ਬਥੇਰਾ ਆਖਿਆ ਹੈਗਾ, ਬਥੇਰਾ ਮੈਂ ਤਾਂ ਮੱਥੇ ਦੀਆਂ ਠੀਕਰੀਆਂ ਬਣਾ ਲਈਆਂ, ਮੈਂ ਕਿਹਾ ਗੱਟਾ ਤਾਂ ਸਾਡਾ ਹੀ ਹੈ, ਅਸੀਂ ਤਾਂ ਦੋ ਗੱਟੇ ਲਗਾਏ ਆ, ਮੈਂ ਕਿਹਾ।
ਬੇਬੇ, ਗੱਟਾ ਤਾਂ ਹੁਣ ਲਿਆਵਾਂਗੇ, ਕਿਵੇਂ ਮਰਜ਼ੀ ਕਰਨਾ ਪੈ ਜੇ, ਆਪਾਂ ਦੋਨੇ ਚੱਲ ਗਏ।
ਤੇ ਕਹਿੰਦਾ ਉਹਦਾ ਢੋਲ ਲਿਆਓ, ਮੈਨੂੰ ਐਂ ਬੋਲਿਆ।
ਲਿਆਵਾਂਗੇ ਕਿ ਤੈਨੂੰ ਕੀ ਹੁੰਦਾ?
ਮੈਂ ਕਿਹਾ ਅੱਧਾ ਵੱਢ ਕੇ ਨਹੀਂ, ਅੱਧਾ ਵੱਢ ਕੇ ਲੈ ਕੇ ਜਾਵਾਂਗੇ, ਅੱਧਾ ਮੈਂ ਕਿਹਾ।
ਪਾਉਂਦੇ ਨਹੀਂ ਕਣਕ ਚ ਕਹਿੰਦੇ ਸਾਡੇ ਉਹ ਤਾਂ ਵੰਡਾਵਾਂਗੇ ਆਪਾਂ ਜਿਹੜਾ ਹੈਗਾਗਾ, ਸਾਨੂੰ ਕੀ ਅੱਧਾ ਵੰਡ ਕੇ ਦਿਓ, ਬੇਸ਼ੱਕ ਕੁਛ ਮਰਜ਼ੀ ਕਰੋ, ਸਾਨੂੰ ਢੋਲ ਚਾਹੀਦਾਗਾ।
ਹਾਂ।
ਆਪਾਂ ਥੱਲੇ ਲਵਾ ਲਾਂਗੇ ਥੱਲਾ।
ਹਾਂ, ਲਵਾ ਲਾਂਗੇ, ਫੜ ਕੇ ਨਾ ਲਵਾਵਾਂਗੇ, ਨਵਾਂ ਲਿਆਵਾਂਗੇ।
ਹਾਂ।
ਇਹ ਤਾਂ ਨਹੀਂ ਪਾ ਲੈਣਗੇ ਕਣਕ ਕੰਜਰ। ਹਾਂ।
ਹੁਣ ਕਿਵੇਂ ਕਰਗੇ, ਮੇਰੀ ਗੱਲ ਸੁਣ।
ਨਹੀਂ ਫਿਰ ਹੁਣ ਕੀ ਕਰੀਏ, ਮੈਨੂੰ ਤਾਂ ਆਪ ਡਰ ਲੱਗਦਾ, ਨਹੀਂ ਕਲੇਸ਼ ਹੋਊ, ਕਲੇਸ਼ ਦਾ ਮੂੰਹ ਕਹਿੰਦੇ ਹੁੰਦੇ ਨੇ ਕਾਲਾ
ਕਲੇਸ਼ ਤਾਂ ਬੇਬੇ ਲੜਾਈ ਕਰਕੇ ਦੇਣਗੀਆਂ ਉਹ, ਐ ਨਹੀਂ ਦਿੰਦੀਆਂ ਚੀਜ਼ ਪਿਆਰ ਪੂਰ ਨਾਲ ਉਹ।
ਫਿਰ ਲਿਆਈਏ ਖਿੱਚ ਕੇ?
ਚੱਲ ਗੱਟਾ ਖਿੱਚ ਕੇ ਲਿਆਵਾਂਗੇ, ਗੱਟਾ ਨਹੀਂ ਉਹਨਾਂ ਨੂੰ ਦਿੰਦੀਆਂ ਹੈਗੀਆਂ, ਪਰ ਗੱਟਾ ਤਾਂ ਖਿੱਚਣਾ ਹੀ ਪਊਗਾ।
ਚੱਲ ਦੇਖੀ ਜਾਊ ਫਿਰ, ਤੂੰ ਆਪਣੇ ਨਾਲ ਜਫੋ ਜਫੀ।
ਕਹਿ ਦੇਣਗੀਆਂ ਆਪਾਂ ਪਿਹਾ ਲੈ ਗੱਟਾ।
ਆਹੋ।
ਕੁਛ ਮਰਜ਼ੀ ਖਿੱਚ ਲੈ ਤੂੰ ਗੱਟਾ ਨੂੰ।
ਗੱਟਾ ਤਾਂ ਨਹੀਂ ਮੈਂ ਚੱਕਣਾ ਦਿੰਦਾ।
ਤੂੰ ਬੇਬੇ, ਮੈਂ ਛੱਡਣੀ ਇੱਧਰ। ਬੇਬੇ ਚੱਲ। ਬੇਬੇ ਚੱਕ।
ਕਹਾ ਕਿ ਮੈਂ ਭਾਈ ਮਰਜ਼ੀ ਕੱਟੀ ਚੱਲਿਓ, ਤੇਰਾ ਹੁਣ ਤਾਂ ਲੈ ਕੇ ਜਾਵਾਂਗੇ।
ਬੇਬੇ ਚੱਕ ਤਾਂ ਗੱਟਾ ਚੱਕ।
ਮੇਰੀ ਬੇਬੇ ਮੈਨੂੰ ਲੜੂਗੀ।
ਲੜੀ ਜਾਵੇ, ਤੇਰੀ ਬੇਬੇ ਤਾਂ ਲੜੀ ਜਾਊ ਭਾਈ, ਸਾਨੂੰ ਨੀ ਮੁੰਡਾ ਲੜੂ ਸਾਡਾ।
ਸੁੱਖੀ, ਇਹ ਤਾਂ ਹੁਣ ਜਮਾਂ ਧੱਕਾ ਹੈ ਤੁਹਾਡਾ, ਬੁੜੀਆਂ ਦਾ ਕਰਕੇ ਮੈਂ ਬੋਲਿਆ ਵੀ ਤੂੰ ਮੈਨੂੰ ਸਿੱਟਤਾ ਸੀਗਾ, ਜੇ ਮੇਰੇ ਸੱਟ ਵੱਜਦੀ।
ਤੇ ਵੱਜਦੀ ਫਿਰ ਕੀ ਕਰ ਗਏ ਸੀ?
ਹਾਂ, ਜੇ ਮੈਂ ਤੈਨੂੰ ਧੱਕਾ ਦਿੰਦਾ ਫੇਰ? ਤੂੰ ਗੱਟਾ ਚਕਾਤਾ ਬੁੜੀ ਨੂੰ ਆਰਾਮ ਨਾਲ।
ਅਸੀਂ ਚਕਾਵਾਂਗੇ, ਸਾਡਾ ਆਟਾ ਮੁੱਕਿਆ ਪਿਆ ਕੱਲ ਦਾ।
ਸੋਡਾ ਤਾਂ ਮੈਨੂੰ ਮੇਰੀ ਮਾਂ ਨੇ ਦੱਸਿਆ ਸੀ ਕਿ ਮੰਗਦੀ ਹੈ, ਫਿਰ ਤੈਨੂੰ ਕੋਈ ਧਾਰਾ ਵੀ ਨਹੀਂ ਦਿੰਦਾ ਤੁਹਾਨੂੰ।
ਧਾਰਾ ਫਿਰ ਤੁਹਾਡੇ ਲੈਣ ਆਈਆਂ, ਤੂੰ ਤਾਂ ਉਹ ਵੀ ਨੀ ਦਿੱਤਾ ਹੈਗਾ। ਹਾਂ। ਅਸੀਂ ਸਾਰ ਲੈਂਦੇ ਦੋ ਦਿਨ।
ਹੁਣ ਤੁਸੀਂ ਐਂ ਕਰਿਓ, ਇਹ ਗੱਟਾ ਤਾਂ ਲੈ ਗਈਆਂ, ਹੁਣ ਤੁਸੀਂ ਢੋਲ ਦੇ ਹੱਥ ਹੀ ਲਾ ਦਿਓ, ਹੁਣ ਸਾਰੀ ਕਣਕ ਸਾਡੀ ਹੈ ਢੋਲ 'ਚ ਜਿੰਨੀ ਹੈਗੀ।
ਢੋਲ ਵੀ ਅੱਧਾ ਵੱਢਾਂਗੇ ਇੱਥੋਂ, ਵੱਢਾਂਗੇ, ਤੂੰ ਭੱਜ ਜਾ, ਕੀ ਲੈਣ ਆਏਗਾ ਤੂੰ ਮਗਰ? ਤੈਨੂੰ ਕਿਹੜਾ ਕਾਹਤੋਂ ਹਟ ਗਏ ਸੀ ਹੁਣ?
ਉਹ ਤੈਨੂੰ ਕੀ ਦੱਸਾਂ ਭੈਣੇ, ਪਹਿਲਾਂ ਮੇਰੇ ਕੋਲ ਸਕੂਟਰੀ ਸੀਗੀ ਪੈਂਡਲਾਂ ਵਾਲੀ।
ਅੱਛਾ।
ਤੇ ਉਹ ਤਾਂ ਹੁਣ ਵਿਕ ਗਈ, ਤੇ ਹੁਣ ਦੱਸ ਕੀ ਕਰੀਏ ਫਿਰ? ਹੁਣ ਬੱਸ ਤੇ ਹੈਂ?
ਚਾਦਰਾਂ ਵੀ ਲਈ ਫਿਰਦਾ ਤੂੰ, ਹੈਂ? ਚਾਦਰਾਂ ਵੀ ਲਈ ਫਿਰਦਾ?
ਸਾਰਾ ਕੁਛ ਹੀ ਹੈ ਭੈਣੇ।
ਚਾਦਰ ਕਿੰਨੇ ਦੀ ਆ? ਪਹਿਲਾਂ ਤਾਂ ਚਾਦਰ ਹੀ ਦੇਖਣ ਦੇ।
ਚਾਦਰ ਤਾਂ ਭੈਣੇ ਇਹ ਹੈਗੀ ਹੈ ਕਿ 2500 ਦੀ।
ਹੈਂ?
2500 ਦੀ ਵੇਚੀ ਹੈ।
2500 ਦੀ, ਹੈਂ?
ਹਾਂ ਭੈਣੇ।
2500 ਤਾਂ ਬਾਹਲਾ ਹੈਗਾ ਭਰਾਵਾ।
ਲੈ ਭੈਣੇ, ਮੇਰੀ ਗੱਲ ਸੁਣ ਲੈ, ਜੇ ਮੈਂ ਤੇਥੋਂ 3500 ਮੰਗ ਲੈਂਦਾ, ਫੇਰ ਤਾਂ 2500 ਘੱਟ ਸੀਗਾ।
ਠੀਕ ਲਾ ਲਾ, ਫਿਰ ਤਾਂ ਲੈ ਲੂੰਗੀ।
ਠੀਕ ਲਾ?
ਹਾਂ, ਇੱਕ ਸੂਟ ਲੈ ਲੂੰ, ਇੱਕ ਚਾਦਰ ਲੈ ਲੂੰ।
ਚੱਲ ਚੰਗਾ ਭੈਣੇ, 3000 ਦੇ ਦੀਂ।
3000 ਦੇ ਦੇ ਲੈ। ਐਨੀ ਮਹਿੰਗੀ ਤਾਂ ਹੈ ਹੀ ਨਹੀਂ ਜਿੰਨੀ ਤੂੰ ਬਣਾਈ ਹੈ ਨਾ।
ਭੈਣੇ, ਮੇਰੀ ਗੱਲ ਸੁਣ ਲੈ।
ਖੁੱਲੂ ਕਿੱਧਰ ਦੀ ਹੈ?
ਇਹ ਸੂਤੀ ਹੈ, ਸੂਤੀ ਹੈ, ਸੂਤੀ ਕੱਪੜਾ ਇਹ।
ਖੋਲ ਤਾਂ ਦੇ। ਕੱਪੜਾ ਖੋਲ ਕੇ ਦਿਖਾ ਇਹਨੂੰ ਪਹਿਲਾਂ, ਕਿੱਧਰ ਦੀ ਖੁੱਲੂਗਾ ਇਹ?
ਭੈਣੇ, ਜਦੋਂ ਤੂੰ ਕੱਪੜਾ ਖੁੱਲਦਾ ਹੀ ਨਹੀਂ ਗਾ, ਤੂੰ ਕੀ ਖਰੀਦੇਗੀ?
ਆਹ ਤੇ ਖੁੱਲੇ ਹੋਏ ਇੱਧਰ।
ਉਹ ਬੁੜੀਆਂ ਤਾਂ ਮੇਰੇ ਡੱਗੀ ਚੋਂ ਕੱਢ ਲੈਂਦੀਆਂ ਨੇ।
ਫੇਰ ਤੂੰ ਕਾਹਦੇ ਵਾਸਤੇ ਆਇਆ ਹੋਇਆਗਾ?
ਹਾਂ।
ਜਦੋਂ ਕੱਪੜੇ ਦਿਖਾਉਣੇ ਨਹੀਂ ਅਗਲੇ ਸਰਾਣੇ ਨਾਲ ਹਨਾ।
ਭੈਣੇ, ਮੇਰੀ ਗੱਲ ਸੁਣ ਲੈ। ਲੈ, ਤਾਂ ਹੀ ਤਾਂ 2500 ਰੁਪਈਆ ਮੰਗੇ ਜੇ ਨਾਲ ਸਰਾਣੇ ਨੇ।
ਠੀਕ ਠੀਕ ਲਾ ਲਾ ਰੇਟ, ਮੈਂ ਤਾਂ ਦੇਊਂਗੀ 1000 ਰੁਪਈਆ।
1000?
ਹਾਂ, ਕਿਉਂ?
ਭੈਣੇ, ਮੇਰੀ ਗੱਲ ਸੁਣ ਲੈ, ਕਹਿਣਾ ਤਾਂ ਹੈ ਨਹੀਂ ਸੀਗਾ, ਮੂੰਹ ਤੋਂ ਆਈ ਛੱਪੜ ਚ।
ਤੂੰ ਵੇਚਣ ਵਾਲੇ ਕੰਮ ਕਰ ਲੈ ਵਾਧੂ।
ਵੇਚਣ ਵਾਲੇ, ਮੈਂ ਤਾਂ ਗੱਲ ਵੇਚਣ ਵਾਲੀ ਕਰੀ ਹੈ ਭੈਣੇ, ਤੂੰ ਲੈਣ ਵਾਲੀ ਗੱਲ ਨਹੀਂ ਕਰਦੀ। ਮੈਨੂੰ ਤਾਂ ਐਂ ਲੱਗਦਾ ਹੈ, ਇੱਥੇ ਤੇਰੀ ਸੱਸ ਨੇ ਆਹ ਮੱਝਾਂ ਦੀ ਰਾਖੀ ਬਾਹਰ ਤੈਨੂੰ।
ਮੈਂ ਤਾਂ ਮੱਝਾਂ ਬੰਨੀਆਂ ਸੀ ਤੇ ਤਾਂ ਕਰਕੇ ਬੈਠੀ ਸੀ ਮੈਂ।
ਆਹੋ।
ਦੇਖ ਲੈ।
ਕੱਪੜੇ ਦਾ ਕਾਨੂੰਨ ਲੈਣੇ ਸੀ, ਮੇਰਾ ਟਾਈਮ ਬਰਬਾਦ ਕਰਨਾ ਸੀਗਾ।
ਨਹੀਂ ਲੈਣਾ, ਇੱਕ ਸੂਟ ਦਿਖਾ ਦੇ ਮੈਨੂੰ ਮਾੜਾ। ਚਾਦਰ ਤਾਂ ਠੀਕ ਠੀਕ ਲਾ ਲੈ, ਲੈ ਲੂੰਗੀ ਚਾਦਰ, ਮੈਨੂੰ ਪਸੰਦ ਆ ਮੇਰੇ ਕਲਰ।
ਪਸੰਦ ਹੈ?
ਤੂੰ ਚਾਦਰ ਕਿਉਂ ਮੁਕਲਾ ਲਿਆ ਕੇ ਦੇ ਦੇ, ਗੁਲਾਬ ਜਾਮਣਾ ਲਿਆਂਦੀ ਇੱਥੇ ਮੈਂ।
ਤੇ ਦੁੱਧ ਚ ਪਾ ਪਾ ਪੱਤੀਆਂ ਦੇਈ ਜਾਂਦੀ ਆਂ, ਮੈਂ ਕਦੋਂ ਦੀ ਝਾਕੀ ਜਾਂਦੀ ਆਂ ਜੀ, ਤੇ ਗਲਾਸ ਮੈਨੂੰ ਵੀ ਗਾਲ ਸਕਦੀ ਸੀ, ਦੇ ਸਕਦੀ ਸੀ।
ਤੇਰੀ ਨਣਦ ਦੇ ਸਕਦੀ ਸੀ ਤੈਨੂੰ, ਮੈਂ ਆਪਦੀ ਭਰਜਾਈ ਨੂੰ ਦਿੰਨੀ ਹੈਗੀ।
ਅੱਛਾ।
ਹਾਂ, ਮੇਰੀ ਫੁੱਲ ਸੇਵਾ ਕਰਦੇ ਜਦੋਂ ਜਾਂਦੀ ਹੈ ਪੇਕੀ, ਹਾਂ।
ਤੇ ਨਾਲੇ-
ਧਰਤੀ ਪੈਰ ਨਹੀਂ ਲੱਗਣ ਦਿੰਦੀ ਹੈਗੀ ਮੇਰਾ, ਉਵੇਂ ਇੱਕ ਨੂੰ ਸੇਵਾ ਮੈਂ ਕਰਦੀ ਉਹਦੀ।
ਅੱਛਾ, ਤੇ ਮੈਂ ਵੀ ਮੇਰੀ ਨੰਦ ਦੀ ਕਰਦੀ ਆ ਸੇਵਾ, ਮੇਰੀ ਨੰਦ
ਤੇ ਫਿਰ ਤੇਰੀ ਨਣਦ ਤੈਨੂੰ ਕਹਿ ਦੇ ਵੀ ਫਲਾਨਾ ਕੁਛ ਲੈ ਕੇ ਆਉਣੀ ਹੈ, ਲਿਆਉਂਗੀ ਨਾ ਗੁਲਾਬ ਜਾਮਣਾ।
ਨਹੀਂ, ਤੂੰ ਤਾਂ ਨੰਦ ਨੂੰ ਫਟਾ ਤੋਂ ਨਹੀਂ ਕਿਤੇ ਲੱਗਣ ਦਿੰਦੀ। ਹੁਣ ਮੈਂ ਤਾਂ ਗੱਡੀ ਲੈ ਕੇ ਜਾਊਂ ਭਾਈ, ਮੈਂ ਦੱਸਾਂ ਗੱਲ, ਮੈਂ ਤੇਰੀ ਭਰਜਾਈ ਨੂੰ ਗੱਡੀ ਗੁੱਡੀ ਨਹੀਂ ਦੇਣ ਦਿੰਦੀ।
ਮਾਮੀ, ਗੱਡੀ ਤਾਂ ਨਾ ਅੱਜ ਮਿਲੇ ਨਾ ਸਵੇਰੇ ਮਿਲੇ ਤੈਨੂੰ।
ਨਾ ਕੀ ਗੱਲ ਭਾਈ, ਗੱਡੀ ਕਿਉਂ ਕਿਉਂ?
ਨਾ ਮੈਂ ਦੇਵਾਂ ਗੱਡੀ ਤੈਨੂੰ? ਨੌ ਨਹੀਂ ਧਰਨ ਦਿੰਦੀ ਹੈਗੀ ਗੱਡੀ, ਅਸੀਂ ਤੁਹਾਡੇ ਵਾਸਤੇ ਲਿਆਂਦੀ ਹੈਗੀ।
ਅੱਛਾ, ਤੇਰੀ ਪੁੱਗਣ ਲੱਗੀ ਕੱਲ ਦੀ ਆਈ ਦੀ, ਤੇ ਉਹ ਕਿਹੜੀ ਨੂੰ 40 ਸਾਲ ਹੋ ਗਏ ਤੇ ਉਹ ਉਹੀ ਆ ਹੈ।
ਅੱਛਾ, ਮੇਰੀ ਪੁੱਗੂ ਕੀ ਪੇਕਿਆਂ ਤੋਂ ਪੈਸੇ ਲਾਏ ਸੀਗੇ ਲਿਆ ਕੇ। ਲੈ ਕੇ ਜਾਣਗੇ ਗੱਡੀ।
ਆ ਲਾਇਆ ਸੀ ਪੈਸੇ ਨਹੀਂ।
ਤੈਥੋਂ ਕੀ ਲਈ ਹੈਗੀ ਮੇਰੀ ਸੱਸ?
ਕੁਛ ਨਹੀਂ, ਨਾ ਕੋਈ ਪੈਸਾ ਦਿੱਤਾ ਨਾ ਟਕਾ ਦਿੱਤਾ ਤੇਰੇ ਪੇਕਿਆਂ ਨੇ, ਮੈਂ ਦੱਸਾਂ ਗੱਲ, ਐਵੇਂ ਭਕਾਈ ਨਾ ਮਾਰ।
ਫਿਰ ਨੇੜੇ ਲੱਗਦੀ ਆ ਤੂੰ ਗੱਡੀ ਦੇਵਾਂਗੇ।
ਸਾਰਾ ਪਤਾ ਮੈਨੂੰ ਦੱਸਿਆ ਮੈਨੂੰ Maya ਨੇ।
ਮਾਮੀ, ਮੇਰੀ ਗੱਲ ਸੁਣ ਜੀ, ਸਦਕੇ ਆਓ, ਗੱਡੀ ਤਾਂ ਨਾ ਅੱਜ ਮਿਲੇ, ਅਸੀਂ ਤੁਹਾਡੇ ਵਾਸਤੇ ਨਹੀਂ ਖਰੀਦੀ ਹੈਗੀ ਗੱਡੀ, ਆਪਦੇ ਪੇਕਿਆਂ ਨੂੰ ਦੇ ਸਕਦੀ ਆ, ਮੈਂ ਕਿਸੇ ਨੂੰ ਗੱਡੀ ਨਹੀਂ ਦਿੰਦੀ ਹੈਗੀ।
ਅੱਛਾ, ਤੇਰੇ ਪੇਕੇ ਤਾਂ ਗੱਡੀ ਜਾ ਸਕਦੇ ਆ ਤੇ ਅਸੀਂ ਉਹੀ ਆ ਹੈਂ, ਅਸੀਂ ਕਿਵੇਂ ਆ?
ਤੇਰੀ ਨਣਦ ਦੇ ਸਕਦੀ, ਤੇਰੀ ਨਣਦ ਲਿਆਈ ਹੈ ਗੱਡੀ?
ਫਿਰ ਨੰਦ ਤੇ ਲੈ ਕੇ ਜਾਊਂ ਗੱਡੀ।
ਨਣਦ ਨੇ ਕਿਹੜਾ ਚਲਾਉਣੀ ਹੈ ਗੱਡੀ?
ਮੈਂ ਦੱਸਾਂ ਗੱਲ, ਓਡਾ ਘਰ ਤਾਂ ਨਾ ਤੇਰਾ ਗਾ ਤੇ ਓਡਾ ਘਰ ਹੀ ਮੇਰੀ ਨੰਦ ਦਾ।
ਹੱਥ ਲਾਉਣ ਨਹੀਂ ਦਿੰਦੀ ਮੈਂ।
ਮੈਂ ਦੱਸਾਂ ਗੱਲ, ਤੇਰੀ ਵੀ ਭਰਜਾਈ ਆਈ ਹੈ ਤੇ ਮੈਂ ਵੀ ਇਹਦੀ ਭਰਜਾਈ ਆ। ਇੱਕੋ ਜੀ ਗੱਲ ਹੈ, ਇੱਕੋ ਜੀ।
ਮੇਰੇ ਬੰਦੇ ਦੀ ਕਮਾਈ ਮੇਰੇ ਬੰਦੇ ਦੀ ਕਮਾਈ ਲੱਗੀ ਹੈ ਕਿ ਮੇਰੇ ਪੇਕਿਆਂ ਦੇ ਪੈਸੇ ਲੱਗੇ ਆ ਗੱਡੀ ਤੇ।
ਤੇਰੇ ਬੰਦੇ ਦੀ ਕਮਾਈ ਹੈ ਤੇ ਮੇਰੇ ਭਾ ਦੋਤੇ ਦੀ ਕਮਾਈ ਹੈ, ਉਹਦੇ ਪੁੱਤ ਦੀ ਕਮਾਈ ਹੈ।
ਮੇਰੀ ਗੱਲ ਸੁਣ ਅੜ ਕੇ, ਮੇਰੇ ਪੇਕਿਆਂ ਨੇ ਨਹੀਂ ਦਿੱਤੀ ਹੈਗੀ ਵਿਆਹ ਵੇਲੇ, ਹੁਣ ਉਹਨਾਂ ਨੇ ਪਾ ਤੇ ਪੈਸੇ, ਫਿਰ ਕੀ ਹੋ ਗਿਆ ਜੇ ਅਸੀਂ ਸਾਂਝੀ ਚਲਾ ਲਾਂਗੇ ਗੱਡੀ, ਲੋੜਾ ਆ ਜਾਊਗਾ।
ਪੇਕਿਆਂ ਨਾਲ ਤੱਕ ਮੈਂ ਸਾਂਝੀ ਚਲਾ ਲੂੰਗੀ ਤੇ ਸੋਨੂੰ ਨੀ ਮੈਂ ਗੱਡੀ ਦਾ ਕਿਵੇਂ ਲੈ ਕੇ ਜਾਈਦਾ ਹੁੰਦਾ ਨਾ, ਉਵੇਂ ਲੈ ਕੇ ਜਾਊਂਗੀ, ਭਾਵੇਂ ਜਮਾ ਨਾ ਬੁਲਾਈ, ਮੈਂ ਤਾਂ ਆਪਦੀ ਨੰਦ ਕੋਲੇ ਆਉਣਾ, ਮੈਂ ਤੇਰੇ ਕੋਲੇ ਨਹੀਂ ਆਉਣਾ।
ਤੇ ਮੈਂ ਕਦੋਂ ਕਹਿਨੀ ਆ ਵੀ ਆ ਜਾ? ਮੈਂ ਕਦੋਂ ਕਹਿਨੀ ਆ ਕਿ ਤੈਨੂੰ?
ਨਾ।
ਤੂੰ ਆਪਦੀ ਨਣਦ ਦੀ ਮਾਰੀ ਆਉਣੀ ਆ, ਨਣਦ ਕੋਲੇ ਆ ਜਾਂਦੀ ਆ।
ਤੂੰ ਤਾਂ
ਚੁਗਲੀਆਂ ਕਰਨ ਆਉਣੀ ਆ ਆਪਦੀ ਪਰਪੋਸ ਦੀਆਂ।
ਅੱਛਾ, ਤੇ ਫਿਰ ਤੂੰ ਵੀ ਆ ਚੁਗਲੀਆਂ ਕਰਦੀਆਂ ਦੀ ਭਰਜਾਈ ਕੋਲੇ।
ਅੱਜ ਲੋਹ ਦੀਆਂ ਚੁਗਲੀਆਂ ਕਰਦੀਆਂ ਤੂੰ।
ਤੇ ਤੂੰ ਨਹੀਂ ਕਰਦੀ ਚੁਗਲੀਆਂ ਦੀ ਭਰਜਾਈ ਕੋਲੇ? ਤੂੰ ਆਪਦੀ ਸੱਸ ਦੀਆਂ ਕਰਦੀਆਂ ਤੇ ਮੇਰੀਆਂ ਕਰਦੀਆਂ ਮੈਂ ਮੇਰੀ ਮਾਮੀ ਆ ਜੀ।
ਮੈਂ ਤਾਂ ਕਰੂੰਗੀ ਫਿਰ। ਤੂੰ ਵਹਿਮ ਤਾਂ ਕਰਨ ਹਟਦੀ ਨਹੀਂ ਹੈਗੀ ਕਿ 24 ਘੰਟੇ ਫੋਨ ਤੇ। ਮੈਨੂੰ ਪਤਾ ਹੀ ਹੈ ਕਿ ਤੜਕੇ ਕੀ ਤਾਂ ਕੀ ਕੁਛ ਕਰਿਆ ਹੋਊਗਾ ਤੁਸੀਂ ਫੋਨ ਤੇ।
ਕੋਈ ਕੁਛ ਨਹੀਂ ਕਰਿਆ, ਤੇਰੀ ਭਰਜਾਈ ਨੇ ਕੀ ਪਤਾ ਕੀ ਕੁਛ ਕਰਿਆ ਹੋਊਗਾ ਫੋਨ ਤੇ।
ਤਾਂ ਹੀ ਚੱਕ ਕੇ ਆ ਗਈ। ਤਾਂ ਹੀ ਤਾਂ ਤੂੰ ਆ ਗਈ, ਤਾਂ ਹੀ ਤਾਂ ਚਾਹ ਪਾਣੀ ਦਾ ਨਾਂ ਨਹੀਂ ਲੈਂਦੀ ਹੈਗੀ, ਮੈਨੂੰ ਪਤਾ ਹੀ ਹੈ ਤੇਰਾ।
ਨਹੀਂ ਨਾ ਲੈ ਚਾਹ ਪਾਣੀ ਦਾ, ਜਿਉਂਦੀ ਰਹੇ ਮੇਰੀ ਨਣਦ, ਬਥੇਰਾ ਪਿਆ ਦੂਗੀ ਮੈਨੂੰ।
ਫਿਰ ਪੀ ਲੈ ਕੌਫੀ।
ਮੈਨੂੰ ਤਾਂ ਨੀ ਪਤਾ ਰੋਟੀ ਵੀ ਖਵਾ ਕੇ ਭੇਜੇ।
ਪੀ ਲੈ ਕੌਫੀ, ਆਦੀ ਨਣਦ ਦੇ ਹੱਥਾਂ ਦੀ ਪੀ ਲੈ।
ਹਾਂ, ਕੋਈ ਨਾ ਪੀਊਂਗੀ ਫੇਰ।
ਮੈਂ ਹੁਣ ਤੱਕ ਆਉਂਦੀ ਵੀ ਨਹੀਂ। ਗੱਡੀ ਤਾਂ ਨਾ ਮੈਂ ਅੱਜ ਦੇਵਾਂ ਨਾ ਸਵੇਰੇ ਦੇਵਾਂ।
ਗੱਡੀ ਤਾਂ ਮੇਰੀ ਨਣਦ ਮੈਨੂੰ ਵੀ ਦੇਊਗੀ, ਫਿਰ ਤੇਰਾ ਕੁੱਤੀ ਭੌਂਕਦੀ।
ਤੁਸੀਂ ਚਾਹ
ਮੈਂ ਮਰ ਜਾਣੀ ਨੀ, ਧੰਨ ਦੀ ਤਕੜੀ ਆ ਨੀ ਭੈਣੇ ਮਾਇਆ ਤਾਂ ਇਹਦੇ ਨਾਲ ਕਿਹੜੀ ਕੱਟੀ ਜਾਂਦੀ ਆ। ਮੈਂ ਤਾਂ ਇਹ ਜਿਹਨੂੰ ਦੇ ਕੇ ਨਾ ਧੱਕੇ ਹੱਥ ਨੂੰ ਦਾਗ ਦੇ ਕੇ ਗੇਟੋਂ ਬਾਹਰ ਕੱਢ ਦਿਆਂ, ਉਹ ਪਤਾ ਨਹੀਂ ਕਿਵੇਂ ਕੱਟੀ ਜਾਂਦੀ ਆ ਬੇਗੈਤੀ ਨਾਲ।
ਸੁੱਖੀ ਨੇ ਆਪਦੀ ਭਰਜਾਈ ਨੂੰ ਦੇਤੀ ਗੱਡੀ, ਮੈਨੂੰ ਦੇਣ ਨਹੀਂ ਦਿੱਤੀ। ਅੱਜ ਮੈਂ ਵੀ ਘਰੇ ਨਹੀਂ ਵੜਦੀ, ਇੱਥੇ ਹੀ ਬਹਿਨੀ ਆ ਰੁੱਸ ਕੇ। ਆਉਣ ਦੇ ਲੈਣ ਉਹਨੂੰ ਹਰਪ੍ਰੀਤ ਨੂੰ। ਇਹ ਹਰਪ੍ਰੀਤ ਲੈ ਕੇ ਗੱਡੀ ਤੁਰ ਗਈ, ਮੇਰੀ ਤਾਂ ਨਹੀਂ ਪੁੱਗੀ, ਉਹਦੀ ਪੁੱਗੀ ਬੇਵਾ ਦੀ ਸੁੱਖੀ ਦੀ। ਦੇਖ ਲੈ, ਐਂ ਕਿ ਅੱਜ ਕੱਲ੍ਹ ਵੀ ਨੂੰਹਾਂ ਦੀ ਪੁੱਗਦੀ ਐ, ਸੱਸਾਂ ਦੀ ਪੁੱਗਦੀ ਨਹੀਂ। ਸੱਸਾਂ ਨੂੰ, ਸੱਸਾਂ ਦੇ ਪੇਕਿਆਂ ਨੂੰ ਤਾਂ ਕੋਈ ਸਿਆਣਦਾ ਨਹੀਂ, ਕੋਈ ਨਹੀਂ ਸਿਆਣਦਾ ਸੱਸਾਂ ਦੇ ਪੇਕਿਆਂ ਨੂੰ। ਮੇਰੀ ਭਰਜਾਈ ਵਿਚਾਰੀ ਸਿਆਣੀ ਬਿਆਣੀ ਆਈ ਵੀ ਮਾਨ ਕਰਕੇ ਵੀ ਮੈਂ ਦੋਤੇ ਦੀ ਗੱਡੀ ਲਿਆਉਣੀ ਹੈ, ਤੇ ਦੇਖ ਇਹਦੀ ਭਰਜਾਈ ਦੇ ਨੇ ਤਾਂ ਗਿੱਠ ਦਾ ਡੰਡਾ ਲੱਗਿਆ, ਤੇ ਨਾ ਤਾਂ ਮੈਨੂੰ ਸੌ ਸੌ ਕੁਛ ਬੋਲੀ, ਮੇਰੀ ਬੇਇੱਜ਼ਤੀ ਕਰੀ, ਤੇ ਨਾ ਗੱਡੀ ਲੈ ਗਈ। ਪੁੱਗਦੀ ਆ ਭੈਣੇ ਅੱਜ ਕੱਲ੍ਹ, ਉਹਨਾਂ ਇਸ ਵੀ ਮੇਰੀ ਨਣਦ ਦੀ ਪੁੱਗਦੀ ਆ, ਬੁੜੀ ਨੂੰ ਕੌਣ ਪੁੱਛਦਾ? ਆ ਉਹੀ ਗੱਲ ਹੋ ਗਈ। ਮੈਂ ਤਾਂ ਹੁਣ ਐਂ ਕਰੂੰਗੀ, ਮੈਂ ਤਾਂ ਆਦੇ ਪੇਕੀ ਵਗ ਜੂੰਗੀ, ਰਹੇ ਸੁੱਖੀ ਘਰੇ, ਜਮਾ ਨਹੀਂ ਮੈਂ ਤਾਂ ਘਰੇ ਰਹਿੰਦੀ, ਆਦੇ ਪੇਕੀ ਜਾਂਦੀ ਆ ਲੈ ਕੇ ਝੋਲਾ। ਹੁਣ ਮੇਰੀ ਭਰਜਾਈ ਤਾਂ ਗੁੱਸੇ ਹੋ ਕੇ ਵਗ ਗਈ ਹੈ। ਜੇ ਮੇਰੀ ਭਰਜਾਈ ਤਾਂ ਇਹਨੇ ਬੇਇੱਜ਼ਤੀ ਕਰਤੀ, ਚਾਹ ਵੀ ਨਹੀਂ ਪਿਆਈ ਮੇਰੀ ਭਰਜਾਈ ਨੂੰ ਤਾਂ ਇਹਨੇ।